ਮੇਰੀ ਇਹ ਕਹਾਣੀ ਸੁਣ ਕੇ ਤੁਹਾਨੂੰ ਅਜੀਬ ਵੀ ਲੱਗੇਗਾ ਤੇ ਮਜ਼ਾ ਵੀ ਬਹੁਤ ਆਏਗਾ, ਕਿਉਂਕਿ ਇਹ ਹੈ ਹੀ ਇਦਾਂ ਦੀ। ਦਰਅਸਲ ਮੈਂ ਆਪਣੀ ਜ਼ਿੰਦਗੀ ਦੇ ਵਿੱਚ Exercise ਨੂੰ, ਕਸਰਤ ਕਰਨ ਨੂੰ ਬਹੁਤ ਸੀਰੀਅਸਲੀ ਲੈ ਰਿਹਾ ਸੀ। ਮੈਨੂੰ ਇਦਾਂ ਲੱਗਣ ਲੱਗ ਪਿਆ ਸੀ ਕਸਰਤ ਹੀ ਸਭ ਕੁਝ ਆ, Exercise ਕਰਨਾ ਹੀ ਸਭ ਕੁਝ ਆ ਜ਼ਿੰਦਗੀ 'ਚ। ਬਸ ਫਿਰ ਕੀ ਸੀ, ਸਵੇਰੇ ਸਵੇਰੇ ਚਾਰ ਵਜੇ ਉੱਠਣਾ ਤੇ ਗਰਾਊਂਡ 'ਚ ਜਾ ਕੇ ਦੌੜ ਲਾਉਣੀ। ਕਿੰਨੀ ਵੱਡੀ ਗਰਾਊਂਡ 'ਚ ਜਾ ਕੇ ਚਾਰ ਪੰਜ ਚੱਕਰ ਲਗਾਉਣੇ ਤੇ ਫਿਰ ਘਰ ਆ ਕੇ ਇੱਕ ਡੇਢ ਘੰਟਾ ਯੋਗਾ ਕਰਨਾ, ਉਸ ਤੋਂ ਬਾਅਦ ਤੀਹ ਪੈਂਤੀ ਮਿੰਟ ਵਾਸਤੇ ਐਕਸਰਸਾਈਜ਼ਾਂ ਕਰਨੀਆਂ, ਐਵੇਂ ਹੱਥ ਪੈਰ ਮਾਰੀ ਜਾਣੇ, ਤਰ੍ਹਾਂ ਤਰ੍ਹਾਂ ਦੇ ਪੋਜ ਬਣਾਉਣੇ, ਮਤਲਬ Exercise ਹੀ Exercise ਮੇਰੀ ਜ਼ਿੰਦਗੀ ਹੋ ਗਈ ਸੀ। ਇੰਨੀ Exercise ਕਰਦਾ ਸੀ ਸਵੇਰੇ ਸਵੇਰੇ ਉੱਠ ਕੇ ਮੈਂ, ਤੁਸੀਂ ਹਿਸਾਬ ਲਾ ਲਓ ਵੀ ਬਾਕੀ ਦੁਨੀਆ ਦੇ ਸਵੇਰੇ ਉੱਠਣ ਤੋਂ ਪਹਿਲਾਂ ਹੀ ਮੈਂ ਆਪਣੇ ਉਸ ਦਿਨ ਦੇ ਅੱਧੇ ਤੋਂ ਜ਼ਿਆਦਾ ਕੰਮ ਨਿਪਟਾ ਚੁੱਕਾ ਹੁੰਦਾ ਸੀ। ਫਿਰ ਮੈਂ ਇੱਕ ਪੋਡਕਾਸਟ ਦੇਖਿਆ ਜਿਹਦੇ ਵਿੱਚ ਮੈਂ ਇੱਕ ਬੰਦੇ ਨੂੰ ਦੇਖਿਆ ਕਿ ਉਹ Exercise ਦੇ ਖਿਲਾਫ ਗੱਲਾਂ ਕਰ ਰਿਹਾ ਸੀ, ਕਸਰਤ ਕਰਨ ਵਾਲਿਆਂ ਦੀ ਬਹੁਤ ਬੇਇੱਜ਼ਤੀ ਕਰ ਰਿਹਾ ਸੀ, ਜਿਹਨੂੰ ਸੁਣ ਕੇ ਮੇਰੀਆਂ ਵੀ ਅੱਖਾਂ ਖੁੱਲ੍ਹ ਗਈਆਂ। ਉਹ ਦੱਸਦਾ ਪਿਆ ਕਿ ਸੀ, ਦੇਖੋ ਜਿਹੜਾ ਸਟਰੀਟ ਡੋਗ ਆ, ਜਿਹਨੂੰ ਅਸੀਂ ਅਵਾਰਾ ਕੁੱਤਾ ਵੀ ਕਹਿ ਦਿੰਦੇ ਹਾਂ, ਉਹ ਸਾਰਾ ਦਿਨ ਦੌੜ ਭੱਜ ਕਰਦਾ ਰਹਿੰਦਾ, ਇੱਧਰ ਉੱਧਰ ਕੁੱਤੇ ਖਾਣੀ ਕਰਦਾ ਰਹਿੰਦਾ, ਉਹਦੇ ਕਰਮਾਂ 'ਚ ਟਿਕਾਈ ਨਹੀਂ ਹੈਗੀ। ਕਦੀ ਦੇਖਿਆ ਕੁੱਤਾ ਖੜਾ, ਕਦੀ ਇੱਧਰ ਤੁਰਿਆ ਫਿਰੂ, ਕਦੀ ਉੱਧਰ ਤੁਰਿਆ ਫਿਰੂ, ਐਵੇਂ ਕੋਈ ਮੋਟਰਸਾਈਕਲ ਲੰਘੂ ਉਹਦੇ ਮਗਰ ਭੱਜੂ। ਇੱਥੋਂ ਕਿ ਰਾਤ ਨੂੰ ਵੀ ਰੈਸਟ ਨਹੀਂ ਕਰਦਾ, ਰਾਤ ਨੂੰ ਵੀ ਐਵੇਂ ਇੱਧਰ ਉੱਧਰ ਹੂ ਕਰਕੇ ਭੌਂਕਦਾ ਰਹੂ, ਦੌੜ ਭੱਜ ਕਰੂ। ਇੰਨੀ Exercise ਤੇ ਦੌੜ ਭੱਜ ਕਰਨ ਤੋਂ ਬਾਅਦ ਵੀ ਅਵਾਰਾ ਕੁੱਤੇ ਦੀ ਜਿਹੜੀ ਉਮਰ ਆ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਹੁੰਦੀ ਹੈ। ਤੇ ਦੂਜੇ ਪਾਸੇ ਅਜਗਰ ਜਿਹੜਾ ਸਾਰਾ ਦਿਨ ਇੱਕੋ ਜਗ੍ਹਾ ਤੇ ਪਿਆ ਰਹਿੰਦਾ, ਮਹੀਨੇ ਵਿੱਚ ਇੱਕੋ ਟਾਈਮ ਰੋਟੀ ਖਾਂਦਾ, ਬਾਅਦ ਚ ਹਿਲਦਾ ਹੀ ਨਹੀਂ, ਨਾ ਕੋਈ Exercise ਕਰਦਾ, ਨਾ ਹੀ ਆਪਣੇ ਸਰੀਰ ਨੂੰ ਦੁੱਖ ਦਿੰਦਾ, ਇੱਕੋ ਜਗ੍ਹਾ ਤੇ ਪਿਆ ਰਹਿੰਦਾ, ਫਿਰ ਵੀ ਇਹਦੀ ਜਿਹੜੀ ਉਹਦੀ ਉਮਰ ਆ ਉਹ ਤਿੰਨ ਸੌ ਸਾਲ ਹੁੰਦੀ ਹੈ। ਇਹ ਸੋਚ ਕੇ ਮੈਨੂੰ ਫੀਲ ਹੋਇਆ ਕਿ ਮੈਂ ਆਪਣੀ ਜ਼ਿੰਦਗੀ ਦੇ ਅਨਮੋਲ ਪਲ Exercise ਕਰਕੇ ਵੇਸਟ ਕਰ ਰਿਹਾ ਹਾਂ। ਜਿਹੜਾ ਸਮਾਂ ਮੈਂ ਸਵੇਰੇ ਸਵੇਰੇ ਆਰਾਮ ਦੇ ਨਾਲ ਸੋ ਕੇ ਸਕੂਨ ਨਾਲ ਗੁਜ਼ਾਰ ਸਕਦਾ ਹਾਂ, ਉਹੀ ਮੈਂ Exercise ਕਰਕੇ ਤੇ ਦੌੜ ਭੱਜ ਕਰਕੇ ਵੇਸਟ ਕਰ ਰਿਹਾ। ਰੱਬ ਨੇ ਮੈਨੂੰ ਚੰਗਾ ਭਲਾ ਸਿੱਧਾ ਸਰੀਰ ਦਿੱਤਾ, ਪਰ ਮੈਂ ਮੈਂ ਦੌੜ ਭੱਜ ਕਰਕੇ ਉਹਨੂੰ ਥਕਾ ਰਿਹਾ, Exercise ਕਰਕੇ ਦੁੱਖ ਦੇ ਰਿਹਾ, ਯੋਗਾ ਕਰਕੇ ਪੁੱਠਾ ਸਿੱਧਾ ਮਰੋੜ ਕੇ ਤੇ ਉਹਨੂੰ ਡਿੰਗਾ ਟੇਢਾ ਕਰ ਰਿਹਾ। ਤੁਸੀਂ ਹਾਥੀ ਦੇਖੋ, ਹਾਥੀ ਕਿਹੜਾ ਜਿੰਮ ਲਾਉਂਦਾ, ਪਰ ਫਿਰ ਵੀ ਕਿੰਨਾ ਜਵਾਨ ਹੁੰਦਾ, ਕਿੰਨੀ ਤਗੜੀ ਦੇਹ ਹੁੰਦੀ ਉਹਦੀ। ਸਭ ਤੋਂ ਵੱਡੀ ਐਗਜ਼ਾਮਪਲ ਸੰਡਾ। ਸੰਡਾ ਇੱਕ ਨੰਬਰ ਦਾ ਦਲਿੱਦਰ ਦੀ ਪੰਡ ਹੁੰਦਾ। ਤੁਸੀਂ ਅਕਸਰ ਦੇਖਿਆ ਹੋਏਗਾ ਸੰਡਾ ਰੋਡ ਤੇ ਕਿੰਨਾ ਡੱਲ ਜਿਹਾ ਹੋ ਕੇ ਖੜਾ ਹੁੰਦਾ, ਨਾ ਕੋਈ ਹਿਲਜੁਲ ਕਰਦਾ, ਨਾ ਦੌੜ ਭੱਜ, ਨਾ ਕੋਈ Exercise, ਫਿਰ ਵੀ ਉਹਦਾ ਸਰੀਰ ਕਿੰਨਾ ਵਧੀਆ ਹੁੰਦਾ। ਜਦੋਂ ਕਿਸੇ ਫਿੱਟ ਬੰਦੇ ਦੀ ਲੋਕਾਂ ਨੇ ਤਾਰੀਫ ਕਰਨੀ ਹੁੰਦੀ ਹੈ ਤੇ ਉਹਨੂੰ ਵੀ ਇਹੀ ਕਹਿੰਦੇ ਆ, ਦੇਖਾਂ ਕਿੱਦਾਂ ਸੰਡੇ ਵਾਂਗ ਫਿੱਟਿਆ। ਕਛੂਆ, ਕਛੂਆ ਕਿੰਨਾ ਹੌਲੀ ਹੌਲੀ ਚੱਲਦਾ, ਉਹਦੀ ਤੇ ਕਹਾਣੀ ਵੀ ਬੜੀ ਫੇਮਸ ਆ, ਜਿਹਦੇ ਵਿੱਚ ਉਹਨੇ ਬਹੁਤ ਤੇਜ਼ ਦੌੜਨ ਵਾਲੇ ਖਰਗੋਸ਼ ਨੂੰ ਹਰਾ ਦਿੱਤਾ ਸੀ। ਕਛੂਆ ਤੁਸੀਂ ਸੁਣਿਆ ਕਦੀ ਜਿੰਮ ਲਾਉਂਦਾ? ਕਦੀ ਸੁਣਿਆ ਕਛੂਏ ਨੇ ਜਿੰਮ ਵਿੱਚ ਜਾ ਕੇ ਤੇ ਡੰਬਲ ਲਾਏ, ਕਾਰਡੀਓ ਕੀਤੀ? ਆਰਾਮ ਨਾਲ ਡੱਲ ਜਿਹਾ ਹੋ ਕੇ ਜ਼ਿੰਦਗੀ ਬਤੀਤ ਕਰਦਾ, ਕੋਈ Exercise ਨਹੀਂ ਕਰਦਾ, ਫਿਰ ਵੀ ਦੋ ਸੌ ਸਾਲ ਤੱਕ ਜਿਉਂਦਾ। ਤੇ ਖਰਗੋਸ਼ ਇੰਨਾ ਐਕਟਿਵ, ਇੰਨੀ ਦੌੜ ਭੱਜ ਕਰਦਾ, ਅਠਾਰਾਂ ਸਾਲ ਬਾਅਦ ਮਰ ਜਾਂਦਾ।
ਜਿਹੜਾ ਟਾਈਮ ਤੁਸੀਂ Exercise ਕਰਨ ਨੂੰ ਦਿੰਦੇ ਹੋ, ਉਹੀ ਅੱਖਾਂ ਬੰਦ ਕਰਕੇ ਤੇ ਆਰਾਮ ਨਾਲ ਸੌਵੋ। ਕਾਹਦੀ ਆਖਰ ਆਈ ਯਾਰ Exercise ਕਰਨ ਦੀ? ਕਿਉਂ ਕਰਨੀ ਹੈ Exercise? ਕੋਈ ਜ਼ਰੂਰਤ ਨਹੀਂ ਇੰਨੀ Exercise ਕਰਨ ਦੀ। ਉਹਦੇ ਨਾਲ ਕਿਹੜਾ ਬੰਦੇ ਦੀ ਉਮਰ ਡੇਢ ਸੌ ਸਾਲ ਹੋ ਜਾਣੀ ਹੈ। ਮੈਨੂੰ ਹੁਣ ਇਸ ਚੀਜ਼ ਦਾ ਗਿਆਨ ਹੋ ਗਿਆ ਹੈ ਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਕੋਈ ਜ਼ਰੂਰੀ ਚੀਜ਼ ਹੈ, ਤੰਦਰੁਸਤੀ ਨਾਲੋਂ ਵੀ ਜ਼ਿਆਦਾ ਕੋਈ ਜ਼ਰੂਰੀ ਚੀਜ਼ ਹੈ, ਤੇ ਉਹ ਹੈ ਆਲਸ। ਆਲਸ ਸਭ ਤੋਂ ਜ਼ਿਆਦਾ ਜ਼ਰੂਰੀ ਤੇ ਇੰਪੋਰਟੈਂਟ ਹੈ, ਕਿਉਂਕਿ ਜਦੋਂ ਦਾ ਮੈਂ ਆਲਸੀ ਬਣਿਆ ਮੈਨੂੰ ਬਹੁਤ ਜ਼ਿਆਦਾ ਗਿਆਨ ਹੋ ਗਿਆ, ਮੇਰੇ ਨੇਤਰ ਖੁੱਲ੍ਹ ਗਏ। ਮੈਂ ਜਿਮ ਜਾਣਾ ਬੰਦ ਕਰ ਦਿੱਤਾ ਕਿਉਂਕਿ ਮੈਨੂੰ ਅਸਲੀਅਤ ਦਾ ਪਤਾ ਚੱਲ ਗਿਆ ਕਿ ਮੈਂ ਜਿਮ ਜਾ ਕੇ Exercise ਨਹੀਂ ਕਰਦਾ, ਉਹਨਾਂ ਦੀ ਗੁਲਾਮੀ ਕਰਦਾ ਹਾਂ। ਇੱਕ ਤਾਂ ਮੈਂ ਉਹਨਾਂ ਨੂੰ ਪੈਸੇ ਦਿੰਦਾ ਹਾਂ ਮਹੀਨੇ ਦੇ, ਦੂਜਾ ਉਹਨਾਂ ਦਾ ਹੀ ਭਾਰ ਚੱਕੀ ਜਾਂਦਾ। ਆਲਸੀ ਬਣਨ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਐਕਟਿਵ ਹੋ ਗਿਆ। ਮੈਂ ਦੌੜਦਾ ਹਾਂ, ਪਰ ਆਪਣੀਆਂ ਪਰੇਸ਼ਾਨੀਆਂ ਤੋਂ ਦੂਰ ਦੌੜਦਾ ਹਾਂ, ਉਹ ਵੀ ਇੱਕੋ ਜਗ੍ਹਾ ਬੈਠ ਕੇ। ਮੈਂ ਯੋਗਾ ਵੀ ਕਰਦਾ ਹਾਂ ਆਲਸੀ ਬਣਨ ਤੋਂ ਬਾਅਦ, ਪਰ ਇੱਕੋ ਆਸਣ ਜਿਹੜਾ ਮੇਰਾ ਮੇਨ ਹੁੰਦਾ ਉਹ ਹੈ ਸ਼ਵ ਆਸਣ, ਜਿਹਦੇ ਵਿੱਚ ਮੈਕਸਿਮਮ ਟਾਈਮ ਲਈ ਮੈਂ ਸੁੱਤਾ ਰਹਿੰਦਾ। ਹੁਣ ਮੈਨੂੰ ਫੀਲ ਹੋਇਆ ਕਿ ਜਿਹੜਾ ਆਲਸੀ ਬੰਦਾ ਹੈ ਉਹ ਬਿਲਕੁਲ ਟੈਨਸ਼ਨ ਫ੍ਰੀ ਹੁੰਦਾ, ਤੇ ਇਸ ਗੱਲ ਦਾ ਅਹਿਸਾਸ ਮੈਨੂੰ ਉਦੋਂ ਹੋਇਆ ਜਦੋਂ ਮੈਂ ਸ਼ਾਮ ਨੂੰ ਬਹੁਤ ਜਲਦੀ ਸੌਂ ਕੇ ਤੇ ਅਗਲੇ ਦਿਨ ਬਹੁਤ ਲੇਟ ਉੱਠਣਾ ਸ਼ੁਰੂ ਕੀਤਾ। ਜਦੋਂ ਲੋਕਾਂ ਦੇ ਲੰਚ ਦਾ ਟਾਈਮ ਹੁੰਦਾ ਉਦੋਂ ਮੈਂ ਉੱਠ ਕੇ ਤੇ ਬ੍ਰੇਕਫਾਸਟ ਕਰਦਾ, ਜਿਹਦੇ ਨਾਲ ਮੇਰੇ ਲੰਚ ਦੇ ਪੈਸੇ ਵੀ ਬਚਣੇ ਸ਼ੁਰੂ ਹੋ ਗਏ। ਔਰ ਜਦੋਂ ਦਾ ਮੈਂ ਬਹੁਤ ਜ਼ਿਆਦਾ ਆਲਸੀ ਹੋ ਗਿਆ ਹਾਂ, ਮੈਨੂੰ ਭੁੱਖ ਵੀ ਘੱਟ ਲੱਗਦੀ ਹੈ, ਜਿਹਦੇ ਨਾਲ ਮੇਰਾ ਖਾਣਾ ਜਿਹੜਾ ਪਹਿਲਾਂ ਨਾਲੋਂ ਅੱਧਾ ਹੋ ਗਿਆ ਤੇ ਮੇਰੀ ਬਚਤ ਵੀ ਹੁੰਦੀ ਹੈ। ਆਲਸੀ ਰਹਿ ਕੇ ਮੈਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ ਮੈਂ ਕਿੰਨੇ ਪੈਸੇ ਬਚਾਉਂਦਾ ਹਾਂ, ਕਿਉਂਕਿ ਹੁਣ ਮੈਂ ਐਵੇਂ Exercise ਕਰਕੇ ਆਪਣੇ ਸਰੀਰ ਨੂੰ ਤਕਲੀਫ ਨਹੀਂ ਦਿੰਦਾ, ਉਹਨੂੰ ਰਿਲੈਕਸ ਰੱਖਦਾ ਹਾਂ। ਮੇਰਾ ਸਰੀਰ ਮੇਰੇ ਤੋਂ ਬੜਾ ਸੁਖੀ ਹੈ। ਆ ਬਾਹਾਂ ਰੱਬ ਨੇ ਜਿੱਦਾਂ ਬਣਾ ਕੇ ਭੇਜੀਆਂ ਹਨ, ਇੱਦਾਂ ਸਿੰਪਲੀ ਉੱਦਾਂ ਹੀ ਰੱਖਦਾ ਹਾਂ ਜਾਂ ਇੱਦਾਂ ਰੱਖਦਾ, ਐਵੇਂ ਨਹੀਂ ਪੁੱਠੀਆਂ ਸਿੱਧੀਆਂ ਘੁਮਾ ਕੇ Exercise ਕਰਕੇ ਤੇ ਇਹਨਾਂ ਨੂੰ ਤਕਲੀਫ ਦਿੰਦਾ। ਜਿਸ ਤਰ੍ਹਾਂ ਪ੍ਰਕਿਰਤੀ ਨੇ ਬਣਾਇਆ ਹੈ ਉੱਦਾਂ ਹੀ ਰਹਿੰਦਾ ਹਾਂ, ਤੇ ਉਹਦੇ ਵਾਸਤੇ ਆਲਸਪੁਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਲਸੀ ਰਹਿਣ ਦੇ ਨਾਲ ਨਾਲ ਹੁਣ ਮੈਨੂੰ ਨੀਂਦ ਵੀ ਜ਼ਿਆਦਾ ਆਉਂਦੀ ਹੈ, ਜਿਹਦੇ ਨਾਲ ਮੇਰੀਆਂ ਸਮੱਸਿਆਵਾਂ ਵੀ ਘਟ ਗਈਆਂ ਹਨ, ਕਿਉਂਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਸਮਾਂ ਸੌਣ ਵਿੱਚ ਗੁਜ਼ਾਰਦਾ ਹਾਂ ਤੇ ਸੌਂਦੇ ਹੋਏ ਨੂੰ ਮੈਨੂੰ ਪਤਾ ਹੀ ਨਹੀਂ ਲੱਗਦਾ ਕਿਹੜੀ ਸਮੱਸਿਆ ਹੈ ਤੇ ਕਿਹੜੀ ਨਹੀਂ। ਇਸ ਕਰਕੇ ਮੈਂ ਤੁਹਾਨੂੰ ਵੀ ਇਹੀ ਗੁਜ਼ਾਰਿਸ਼ ਕਰਦਾ ਹਾਂ ਕਿ ਇਹ ਦੌੜ ਭੱਜ ਛੱਡ ਕੇ, Exercise ਤੋਂ ਦੂਰ ਹੋ ਕੇ ਜ਼ਿੰਦਗੀ ਦੇ ਵਿੱਚ ਆਲਸਪੁਣਾ ਅਪਣਾਓ, ਵੱਧ ਤੋਂ ਵੱਧ ਆਲਸੀ ਬਣੋ ਤੇ ਸੱਚੀ ਗੱਲ ਕਹਿੰਦਾ ਹਾਂ, ਤੁਸੀਂ ਸੁਖੀ ਰਹੋਗੇ, ਤੁਹਾਡੀ ਬਚਤ ਹੋਏਗੀ ਤੇ ਤੁਹਾਡੇ ਜਿਹੜੇ ਫਜ਼ੂਲ ਖਰਚੇ ਆ ਉਹ ਵੀ ਘਟਣਗੇ। ਸੋ ਇਹ ਜ਼ਰੂਰ ਕਰੋ ਆਪਣੀ ਜ਼ਿੰਦਗੀ ਦੇ ਵਿੱਚ, Exercise ਨੂੰ ਭੁੱਲ ਜਾਓ, ਜਿਸ ਤਰ੍ਹਾਂ ਰੱਬ ਨੇ ਬਣਾ ਕੇ ਭੇਜਿਆ ਆਰਾਮ ਨਾਲ ਰਹੋ, ਜ਼ਿਆਦਾ ਤੋਂ ਜ਼ਿਆਦਾ ਸੌਵੋ, ਆਲਸੀ ਬਣੋ। ਧੰਨਵਾਦ।